ਇੱਥੇ ਘੁੱਟ ਲਿਆ ਇੱਥੇ। ਸਮੋਸੇ ਆਏ ਨਹੀਂ ਅਜੇ?
ਫਿਰ ਇੱਕ ਜਗ੍ਹਾ ਮੈਂ ਗਿਆ ਤਾਂ ਤੱਤਾ ਪਾਣੀ ਕਹਿੰਦੇ ਉਸ।
ਹੈਂ? ਤੇ ਸੋ ਜਾਣਾ ਆਪਾਂ ਹੁਣ ਕਮਰੇ 'ਚ ਜਾ ਕੇ, ਜਿਹੜਾ ਆਪਾਂ ਨੂੰ ਰੂਮ ਮਿਲਿਆ। ਹੁਣ ਜਾਵਾਂਗੇ ਨਾ ਆਪਾਂ ਨੈਣਾ ਦੇਵੀ, ਭੁੱਜ ਜਾਵਾਂਗੇ, ਗਰਮੀ ਪਤਾ ਕਿੰਨੀ
ਕੋਈ ਗੱਲ ਨਹੀਂ, ਭੁੱਜਣ ਦੇ ਵੀਰੇ, ਰਾਤ ਨੂੰ 12-1 ਵਜੇ ਨਹੀਂ ਜਾਣਾ ਹੈਗਾ ਘਰ ਯਾਰ।
ਆਉਣ ਨੂੰ ਵੀ ਕਾਹਲੇ ਨੇ ਤੇ ਜਾਣ ਨੂੰ ਵੀ ਕਾਹਲੇ ਨੇ।
ਲਓ ਜੀ, ਆ ਗਏ ਗਰਮਾ ਗਰਮ ਸਮੋਸੇ ਤੇ ਬੋਵੀ ਨੇ ਵੀ ਖਾਧੇ ਤੇ ਰਾਹੁਲ ਭਾਜੀ ਨੇ ਵੀ, ਵਿੱਕੀ ਨੇ ਵੀ। ਅਸੀਂ ਸਾਰਿਆਂ ਨੇ ਸਮੋਸੇ ਖਾਧੇ ਤੇ ਬੋਵੀ ਸੀ ਨੰਗੇ ਪੈਰ ਤੇ ਅਸੀਂ ਉਹਦੇ ਨਾਲ ਕਲੋਲ ਕਰਨ ਵਾਸਤੇ ਉਹਨੂੰ ਜਾਣ ਕੇ ਕਿਹਾ ਕਿ ਅਸੀਂ ਕਮਰੇ 'ਚ ਚੱਲੇ ਆਂ। ਦੇਖੋ।
ਲੱਗਦਾ ਚੱਲ ਕਮਰੇ 'ਚ ਚੱਲੀਏ।
ਉਹ ਤੇ ਦੌੜਦਾ ਕਿੱਧਰ?
ਚੱਲ, ਨਹੀਂ ਸੜਦੇ ਪੈਰ। ਪੈਰ ਇਹਦੇ ਪੈਰ ਸੜ। ਲੈ ਲੈ ਸਮਾਨ ਲੈ ਲੈ। ਤੇ ਸਮਾਨ ਲੈਣ ਚੱਲੇ ਆ, ਪੈਰ ਸੜ ਰਹੇ ਨੇ ਨਾਲੇ।
ਅੰਦਰ ਹੀ ਚੱਲਦੇ ਆਪਾਂ।
ਕੀ ਲੈਣ ਲੱਗੇ ਬੋਵੀ?
ਉਹ ਕੰਗਣੀਆਂ ਹੀ ਲੈਣੀਆਂ ਜਵਾਕਾਂ ਵਾਸਤੇ।
ਹਾਂ।
ਚਲੋ ਆ ਜਾਓ ਯਾਰ।
ਲੈ ਲੈ ਹੁਣ। ਇਹ ਦੇਖੋ ਜੀ, ਦੂਜੀ ਮੰਜ਼ਿਲ ਤੇ ਆਏ ਹਾਂ। ਹਾਂ ਬੱਚਾ, ਕਿਹੜਾ ਨੰਬਰ ਸੀ ਆਪਣਾ? 27 ਨੰਬਰ ਸਾਡਾ ਕਮਰਾ ਹੈ।
ਦਿਖਦਾ ਵੀ ਘੱਟ ਹੈ ਨਾ ਤੈਨੂੰ ਵੈਸੇ।
ਹਾਂ, ਚਾਬੀ ਪ੍ਰਧਾਨ ਕੋਲ ਹੈ ਨਾ, ਮੇਨ ਪ੍ਰਧਾਨ ਕੋਲ।
ਨੰਬਰ ਕਿੰਨਾ?
ਇਹ ਖਾ ਕੇ ਆਏ ਸਮੋਸੇ।
ਅੱਜ ਪਨੀਰ ਨਾਲ ਰੋਟੀ ਖਵਾਣੀ ਹੈ ਮੇਰੇ ਵੀਰ ਨੇ। ਜਾ ਓਏ ਮਿਸਤਰੀਆਂ।
ਉਹ ਬਟਨ ਤੇ ਦੱਬ, ਬਾਹਰੋਂ ਲਾਈਟ ਜਗਦੀ ਕਮਰੇ ਦੀ।
ਬਾਹਰ ਬੰਦ ਕਰ ਦੀ, ਕਰ ਦੀ।
ਹਾਂ, ਬਾਹਰਲੀ ਬੰਦ ਕਰ ਦੋ। ਦਰਵਾਜ਼ਾ। ਹਵਾ ਦੇ ਦਰਸ਼ਨ ਕਰਾ। ਓਏ ਹੋਏ ਹੋਏ, ਕਿੰਨੀ ਠੰਡੀ ਹੈ। ਉਹ ਦਰਵਾਜ਼ਾ ਵੱਜ ਜਾਂਦਾ ਉਹਨੂੰ। ਇਹ ਵੇਖੋ ਵਿਊ, ਜਿਹੜਾ ਰੂਮ ਲਿਆ ਹੋਇਆ, ਫ੍ਰੀ ਸੇਵਾ ਰੂਮ ਹੈ ਇੱਥੇ, ਫ੍ਰੀ ਮਿਲਦਾ। ਆ ਰਿਹਾ ਨਜ਼ਾਰਾ। ਆਪਣੇ ਮੋਟਰਸਾਈਕਲ ਇੱਥੇ ਪਿੱਛੇ ਲੱਗੇ ਨੇ ਨਾ, ਮੋਟਰਸਾਈਕਲ ਪਿੱਛੇ ਇੱਧਰ ਲੱਗੇ ਹੋਏ ਨੇ ਸਟੈਂਡ 'ਚ। ਜੀ ਅਸੀਂ ਕਮਰੇ ਦੇ ਵਿੱਚ ਲੰਮੇ ਪਏ ਆਂ ਤੇ ਹੁਣ ਅਸੀਂ ਜਾਣਾ ਹੈ।
ਤਿੰਨੇ ਇੱਕ ਦੇ ਬੈਗ ਤੇ ਪਏ ਆ, ਕੱਲ੍ਹ ਕਿੰਨੇ ਜੂਆਂ ਲਿੱਡੋ ਖੇਡਣਗੀਆਂ ਆਪਣੀ। ਲਿੱਡੋ ਖੇਡਣਗੀਆਂ ਬੈਗ ਤੇ ਚੜ੍ਹ ਕੇ।
ਹੈਂ?
ਕਦੀ ਉਹਦੇ ਸਿਰ 'ਚ ਉੱਧਰ ਆ ਜਾਣਗੀਆਂ, ਕਦੀ ਉਹਦੇ ਸਿਰ 'ਚ ਉੱਧਰ ਆ ਜਾਣਗੀਆਂ।
ਨਜ਼ਾਰੇ।
ਉਹ ਵੀ ਤੇ ਜ਼ਿਆਦੀਆਂ ਹੋਣੀਆਂ ਨੇ ਯਾਰ।
ਮੇਰੇ ਤੇ ਜੂਆਂ ਵੀ।
ਜੀ। ਸੋ ਅਸੀਂ ਚੱਲੇ ਸੀਗੇ ਇੱਥੋਂ ਬਾਬਾ ਜੀ ਦੇ ਦਰਸ਼ਨ ਕਰਕੇ, ਹੁਣ ਅੱਗੇ ਚੱਲੇ ਆ ਨੈਣਾ ਦੇਵੀ ਤੇ ਤੁਹਾਨੂੰ ਅੱਗੇ ਤੇ ਦੱਸਣੇ ਕਿਵੇਂ ਲੱਗਾ ਬੋਵੀ।
ਬਹੁਤ ਵਧੀਆ, ਬਹੁਤ ਮਾਲਕ ਦੇ।
ਬਾਬਾ ਜੀ ਦੇ ਦਰਸ਼ਨ ਕਰਕੇ। ਹੁਣ ਅਸੀਂ ਜਾ ਰਹੇ ਹਾਂ ਜੀ ਬਾਬਾ ਜੀ ਦੇ। ਲੈਣ ਗਏ ਨੇ ਬਾਈਕ, ਆ ਰਹੇ ਨੇ ਮੋਟਰਸਾਈਕਲ ਲੈ ਕੇ। ਸੋ ਮਿਲਦੇ ਹਾਂ ਜੀ ਅੱਗੇ ਬਲੌਗ ਦੇ ਵਿੱਚ, ਨੈਣਾ ਦੇਵੀ ਮਾਂ ਦੇ ਦਰਸ਼ਨ ਕਰਾਉਂਦੇ ਹਾਂ ਤਾਂ।